ਸਾਢੇ ਗਿਆਰਾਂ ਹੋ ਗਏ ਬਈ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ? I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਅੱਜ ਦਾ ਵਲੌਗ। ਤੇ ਅੱਜ ਆਪਾਂ ਜਿਹੜਾ ਆ ਚੱਲੇ ਆ, ਅਸਲ ਦੇ ਵਿੱਚ ਜੋਤ ਨੂੰ ਮੈਂ ਪਿਛਲੇ ਵਲੌਗ 'ਚ ਵੀ ਗੱਲ ਕਰੀ ਸੀਗੀ ਵੀ ਜੋਤ ਦੀ ਬੈਕ ਪੇਨ ਦੁਬਾਰੇ ਹੋਣ ਲੱਗ ਗਈ ਨਾ,
ਕਿਉਂਕਿ ਮੈਂ ਡਿੱਗ ਗਈ ਸੀ।
ਇਹ ਡਿੱਗ ਪਈ ਸੀਗੀ ਤੇ ਉਹਦੇ ਕਰਕੇ ਫਿਰ ਹੁਣ ਆਇਆ ਵੀ ਟਾਈਮ ਨਾਲ ਹੀ ਲੈ ਲਈਏ ਦਵਾਈ, ਕਿਉਂਕਿ ਯਾਰ ਇਹ ਤੋਂ ਬਾਅਦ ਫੇਰਾ ਤੋਰਾ ਥੋੜਾ ਜ਼ਿਆਦੇ ਆ, ਕਿਉਂਕਿ ਚੰਡੀਗੜ੍ਹ ਦਾ ਇੱਕ ਸਫ਼ਰ ਕੱਢਿਆ ਤੇ ਜੋਤ ਦੀ ਬੈਕ ਪੇਨ ਬਹੁਤ ਜ਼ਿਆਦੇ ਓਵਰ ਵਾਲਾ ਹੋ ਗਿਆ ਕੰਮ।
ਉਹ ਮੈਂ ਡਿੱਗ ਗਈ ਸੀ ਤਾਂ ਉਹਨੇ ਤੇ ਮੈਨੂੰ ਕੋਈ ਚੱਕਰ ਨਹੀਂ, ਅੱਗੇ ਆਪਾਂ ਜਾਈ ਆਈਦਾ।
ਹਾਂ, ਬਾਕੀ ਜਮਾਂ ਹਟ ਗਈ ਸੀ ਹੁਣ ਤਾਂ, ਹੁਣ ਤੈਨੂੰ ਕੋਈ ਪ੍ਰੋਬਲਮ ਹੀ ਨਹੀਂ ਸੀਗੀ।
ਹੁਣ ਤਾਂ ਮੈਂ ਚਕਾ ਚੱਕ ਹੋ ਗਈ ਸੀ।
ਹਾਂ, ਤੇ ਚਲੋ ਫੇਰ ਆਪਾਂ ਡਾਕਟਰ ਸਾਹਿਬ ਨੂੰ ਫੋਨ ਕੀਤਾ, ਕਹਿੰਦੇ ਅੱਜ ਘਰੇ ਹੀ ਆ, ਆ ਜਾਓ। ਤੇ ਆਪਾਂ ਚੱਲੇ ਆ ਜੀ ਗਹਿਲਾਂ, ਤੇ ਬਾਕੀ ਇੱਕ ਅੱਖ ਦੀ ਦਵਾਈ ਦਾ ਡਿਮਾਂਡ ਹੈ, ਉਹਨੇ ਦਿੱਤਾ ਹੀ ਆਪਾਂ ਨੂੰ ਦਵਾਈ, ਉਹ ਲੈ ਕੇ ਆਉਣੀ ਆ। ਤੇ ਹਾਂ, ਇੱਕ ਦੋ ਸੀਸੀਆਂ ਉਹ ਲੈ ਕੇ ਆਉਣੀਆਂ।
ਪਾਪੇ ਨੂੰ ਬਹੁਤ ਫਰਕ ਹੈ ਉਹਦੇ ਨਾਲ।
ਤੇ ਦੂਜੇ ਨੰਬਰ ਤੇ ਬਾਕੀ ਆਪਾਂ ਬਰਨਾਲੇ ਜਾਵਾਂਗੇ, ਇੱਕ ਦੋ ਕੰਮ ਕਰਨੇ। ਬਸ ਅੱਜ ਸਾਰਾ ਦਿਨ ਇਹ ਕੰਮ ਨਿਬੇੜਨੇ ਆ, ਕਿਉਂਕਿ ਅੱਜ ਸਵੇਰੇ ਮਿਸਤਰੀ ਆ ਗਿਆ ਸੀਗਾ ਤੇ ਮਿਸਤਰੀ ਸ਼ਾਇਦ ਕੱਲ ਤੋਂ ਆ ਜਾਊਗਾ।
ਕੱਲ ਤੋਂ ਮਿਸਤਰੀ
ਫਿਰ ਚਾਰ ਪੰਜ ਦਿਨ ਆਪਾਂ ਨੂੰ ਉੱਧਰ, ਫਿਰ ਉਸ ਤੋਂ ਬਾਅਦ ਆਪਣੀ ਵਾਲਪੇਪਰ ਵਾਲੇ ਆ ਜਾਣਗੇ, ਚਾਰ ਪੰਜ ਦਿਨ ਉਹਨਾਂ ਦੇ, ਦਸ ਦਿਨ ਹੋ ਗਏ।
ਵਾਲਪੇਪਰ, ਵਾਸ਼ਰੂਮ ਟਾਈਲਾਂ ਟੂਲਾਂ।
ਤੇ ਹਾਂ, ਦਸ ਬਾਰਾਂ ਦਿਨ ਐ ਲੰਘ ਜਾਣਗੇ। ਫਿਰ ਉਸ ਤੋਂ ਬਾਅਦ ਗੱਡੀ ਦੀ ਡਿਲੀਵਰੀ ਆਪਾਂ ਲੈਣੀ ਆ, ਸ਼ਾਇਦ ਆਪਾਂ ਨੂੰ ਵਿੱਚੇ ਲੈਣੀ ਪਊਗੀ ਜਾਂ ਫਿਰ ਬਾਅਦ ਚੋਂ ਲਵਾਂਗੇ। ਸੋ ਕੰਮ ਕਾਫੀ ਆ, ਸੋ ਇਸ ਕਰਕੇ ਮੈਂ ਕਿਹਾ ਵੀ ਮੈਡਮ ਨੂੰ ਕਾਇਮ ਕਰ ਲਈਏ, ਕਿਉਂਕਿ ਚਾਹ ਪਾਣੀ ਤਾਂ ਫਿਰ ਮੈਡਮ ਨੇ ਬਣਾ ਕੇ ਦੇਣਾ। ਤੇ ਕਿਉਂਕਿ ਫਿਰ ਐ ਨਾ ਰਲ ਮਿਲ ਕੇ ਹੀ ਹੁੰਦਾ ਸਾਰਾ, ਤੇ ਬੁੜੀਆਂ ਦਾ ਕੰਮ ਇਹ ਹੋ ਜਾਂਦਾ ਤੇ ਬੰਦਿਆਂ ਦਾ ਕੰਮ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਨਾਲ ਨਾਲ ਮਿਸਤਰੀ ਦੇ, ਹਨਾ। ਤੇ ਚਲੋ ਜੀ, ਵੈਸੇ ਹੁਣ ਆਹ ਰੁੱਤ ਠੀਕ ਆ, ਇਹ ਰੁੱਤ 'ਚ ਦਿਹਾੜੀਏ ਮਿਲ ਜਾਂਦੇ ਹੁੰਦੇ। ਜਿਹੜੇ ਰੁੱਤ 'ਚ ਆਪਾਂ ਉਹ ਬਣਾਇਆ ਸੀਗਾ, ਉਹ ਰੁੱਤ 'ਚ ਦਿਹਾੜੀਏ ਨਹੀਂ ਮਿਲਦੇ, ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਚਲੋ ਕੋਈ ਗੱਲ ਨਹੀਂ, ਕਰਦੇ ਆ ਫਿਰ ਸ਼ੁਰੂ ਅੱਜ ਦਾ ਵਲੌਗ।
ਬਸ ਐਤਕੀ ਇਦਾਂ ਆ ਵੀ ਅਸੀਂ ਤਾਂ ਹੀ ਪਹਿਲਾਂ ਥੋੜਾ ਸਟਾਰਟ ਕਰ ਲਿਆ ਵੀ
ਵੀ ਮੁੜ ਕੇ ਯਾਰ ਫਿਰ
ਮੁੜ ਕੇ ਫਿਰ ਉਲਝ ਜਾਵਾਂਗੇ ਉਧਰ, ਵਿੱਚ ਵਿਆਹ ਦਾ ਕੰਮ ਹੋ ਜਾਣਾ, ਵਿੱਚ ਹੀ ਉਹ ਹੋ ਜਾਣਾ।
ਹੂੰ
ਵਿਆਹ ਦੀ ਡੇਟ ਵੀ ਜਲਦੀ ਰਿਵੀਲ ਕਰਾਂਗੇ, ਠੀਕ ਆ?
ਹੂੰ
ਵਿਆਹ ਵਾਲੇ ਜਿਹੜੇ ਆ ਉਹਨਾਂ ਦੇ ਆਉਣ ਦੀ ਵੀ ਡੇਟ ਜਲਦੀ ਰਿਵੀਲ ਕਰਾਂਗੇ। ਸੋ ਕੁੱਲ ਮਿਲਾ ਕੇ ਕੰਮ ਖਿੱਚਵਾਂ ਹੀ ਆ।
ਖਿੱਚਵਾਂ ਹੀ ਆ। ਤੇ ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ। ਤੇ ਅੱਜ ਕੀ ਬਣਦਾ ਜੁੜਦਾ ਦੇਖਿਓ ਫਿਰ। ਤਿੰਨ ਵੱਜ ਗਏ ਬਈ ਤੇ ਤਿੰਨ ਵੀਹ ਹੋ ਗਏ, ਗੱਦਾ ਵਿਚਾਲੇ ਸਿੱਟੇ ਵਿੱਚ ਚੱਕ ਲਾ।
ਤਿੰਨ ਵੀਹ ਹਾਂ ਕੀ ਪਿਆ ਆ? ਕਿਉਂ ਮੈਂ ਕਾਹਦੇ ਚੱਕ
ਤੇ ਅਸੀਂ ਨਾ ਦੂਜਾ ਆਪਣਾ ਜੋਤ ਦੀ ਬੈਕ ਪੇਨ ਦਿਖਾ ਕੇ ਆ ਗਏ ਸੀਗੇ, ਤੇ ਡਾਕਟਰ ਸਾਹਿਬ ਕਹਿੰਦੇ ਵੀ ਪਹਿਲਾਂ ਨਾਲੋਂ ਵੀ ਤੁਸੀਂ ਜ਼ਿਆਦਾ ਪ੍ਰੋਬਲਮ ਪਾ ਲਈ, ਕਿਉਂਕਿ ਡਿੱਗਣ ਕਾਰਨ ਸੋਜ ਪੈ ਗਈ ਆ।
ਹੁਣ ਤਾਂ ਫਰਕ ਆ ਪਹਿਲਾਂ ਨਾਲੋਂ ਜ਼ਿਆਦਾ ਹੀ, ਜਿਹੜਾ ਕਰ ਸੋਜ ਪੈ ਗਈ।
ਤੇ ਪਰ ਕਰਤਾ ਸੈੱਟ ਉਹਨਾਂ ਨੇ।
ਕਰਤੇ ਹੀ ਮਤਲਬ ਸੈੱਟ। ਹਾਂ, ਇੱਕ ਵਾਰੀ ਸ਼ਾਇਦ ਹੋਰ ਆਉਣਾ ਪਵੇ।
ਤੇ ਹੈਂ
ਵੈਸੇ ਮੈਨੂੰ ਫਰਕ ਪਤਾ ਲੱਗਣ ਲੱਗ ਜਾਂਦਾ ਜਦੋਂ ਮੈਨੂੰ ਮੈਂ ਹੁਣ ਤੁਰ ਕੇ ਵਧੀਆ ਆਈ ਆ।
ਹਾਂ,
ਤੇ ਦੂਸਰਾ ਕੀ ਕਹਿੰਦੇ ਨੇ, ਮੇਰੀ ਗਲਤੀ ਸੀਗੀ ਵੀ ਮੈਂ ਸਟੂਲ ਨਹੀਂ ਦੇਖਿਆ ਜਾਂ ਕਹਿ ਲਓ ਜਿਹੜੀ ਚੀਜ਼ ਹੋਣੀ ਹੁੰਦੀ ਆ।
ਥੋੜਾ ਚਲੋ ਜਿਹੜੀ ਹੋਣੀ ਆ ਉਹ ਤਾਂ ਚੀਜ਼ ਆ, ਪਰ ਥੋੜਾ ਜਿਹਾ ਵੀ ਜੋਤ ਨੂੰ ਹੁਣ ਕਿਹਾ ਵੀ ਗਾਂਹ ਤੋਂ ਪਰਹੇਜ਼ ਰੱਖਿਆ ਕਰ।
ਹਾਂ,
ਤੇ ਆਪਾਂ ਹੁਣ ਆ ਗਏ ਸਿੱਧੇ ਮਨਪ੍ਰੀਤ ਹੋਣਾ ਕੋਲੇ, ਕਿਉਂਕਿ ਬਰਨਾਲੇ ਆਈਏ ਫਿਰ ਸਾਈਡ ਤੋਂ ਲੰਘ ਜਾਈਏ, ਫਿਰ ਇਹ ਗੁੱਸਾ ਕਰਦੇ ਆ ਵੀ ਤੁਸੀਂ ਭਾਈ ਸਾਈਡ ਤੋਂ ਲੰਘ ਜਾਂਦੇ। ਫਿਰ ਇਸ ਕਰਕੇ ਆਪਾਂ ਇੱਥੇ ਜ਼ਰੂਰ ਇਹਨਾਂ ਨੂੰ ਮਿਲ ਕੇ ਜਾਂਦੇ ਆ। ਹਾਂ, ਸੀਵੀਆ ਤਾਂ ਪੈਂਟ ਸ਼ਰਟ ਚਾੜੀ ਫਿਰਦਾ ਆ।
ਸੀਵੀਆ ਚੌਕ
ਐ ਮਾਸਟਰਾਂ ਦਾ ਐ ਹੁੰਦਾ ਨਾ ਬੰਦਾ ਜਿਹੜਾ ਮਾਸਟਰ ਹੋਵੇ, ਐ ਚੜਾਈ ਰੱਖਦਾ ਪੂਰੀ
ਵੀਰੇ ਨਾਲ ਲੈ ਕੇ। ਸਤਿ ਸ੍ਰੀ ਅਕਾਲ,
ਲਿਸ਼ਕ ਪੁਸ਼ਕ ਕੇ। ਸਾਡੇ ਵਰਗੇ ਉਹੀ ਤੁਰੇ ਫਿਰਦੇ ਆ।
ਸਤਿ ਸ੍ਰੀ ਅਕਾਲ ਵੀਰੇ।
ਮੈਂ ਦੱਸ ਰਿਹਾ ਸੀ, ਮੈਂ ਕਿਹਾ ਵੀ ਐ ਅਫਸਰ ਬੰਦੇ ਦਾ ਐ ਹੁੰਦਾ ਵੀ ਲਿਸ਼ਕ ਪੁਸ਼ਕ ਕੇ ਰਹਿੰਦਾ।
ਮਾਸਟਰ ਸਾਹਿਬ, ਮਾਸਟਰ ਸਾਹਿਬ ਦੂਰੋਂ ਚਮਕ ਰਹੇ।
ਮੈਂ ਅੱਜ ਹੀ ਪੱਗ ਬੰਨ ਗਿਆ, ਅੱਜ ਹੀ ਤੁਸੀਂ ਆ ਗਏ ਤਾਂ ਤਾਂ ਨਹੀਂ ਹੋ ਗਈ। ਬਲੌਗ 'ਚ ਵੀ ਆ ਗਿਆ ਅੱਜ ਮੈਂ ਹਨਾ। ਲਿਸਕ ਪੁਸਕ ਰਹੀ ਦਾ।
ਮਨਪ੍ਰੀਤ ਕਿੱਥੇ?
ਲੋ ਵੀ ਪੰਜ ਤਿੰਨ ਤੋਂ ਪੰਜ ਕਦੋਂ ਵੱਜ ਗਏ, ਗੱਲਾਂ ਬਾਤਾਂ ਮਾਰਦੇ ਨੂੰ ਪਤਾ ਹੀ ਨਹੀਂ ਲੱਗਿਆ।
ਆਈ ਦਾ ਤਾਂ ਅਸੀਂ ਘੰਟਾ ਕਹਿ ਕੇ ਆ ਤੇ ਉਹ ਇੱਕ ਘੰਟਾ ਕਿੰਨੇ ਘੰਟੇ 'ਚ ਤਬਦੀਲ ਹੋ ਜਾਂਦਾ।
ਹੋਰ ਤੇ ਹਜੇ ਬਾਈ ਵਰਗੇ ਕਹਿੰਦੇ ਤੁਸੀਂ ਜਾਣਾ ਨਹੀਂ, ਆਪਾਂ ਆਊਟਲੈਟ ਚੱਲਦੇ ਮਾੜਾ ਜਿਹਾ, ਤੇ ਫਿਰ ਸਾਨੂੰ ਬਠਿੰਡੇ ਵੀ ਕੰਮ ਆ। ਵੈਸੇ ਸਾਨੂੰ ਅੱਠ ਵੱਜ ਜਾਣਗੇ ਘਰੇ ਜਾਂਦਿਆਂ ਨੂੰ ਯਾਰ। ਚਲੋ ਕੋਈ ਗੱਲ ਨਹੀਂ।
ਹੁਣ ਖਾਣ ਪੀਣ ਆਏ ਸੀ ਅਸੀਂ ਆਊਟਲੈਟ,
ਹੂੰ
ਦੇਖੋ ਕੀ ਖਾਣੇ ਆ। ਮੈਨੂੰ ਤਾਂ ਭੁੱਖ ਹੀ ਬਹੁਤ ਲੱਗੀ ਪਈ ਆ,
ਲੱਗਣੀ ਆ ਫਿਰ ਭੁੱਖ ਤਾਂ।
ਕੱਲ ਰਾਤ ਦੀ ਖਾਧੀ ਹੋਈ ਇੱਕ ਰੋਟੀ।
ਹੁਣ ਆਪਾਂ ਦੂਸਰਾ ਇੱਥੇ ਕੁਝ ਖਾਣੇ ਪੀਣੇ ਆ ਤੇ ਖਾ ਪੀ ਕੇ ਫਿਰ ਇੱਥੋਂ ਨਿਕਲਾਂਗੇ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਬਠਿੰਡੇ ਇੱਕ ਤਾਂ ਤਕਦੀਰ ਦਾ ਦੁੱਧ ਲੈਣਾ ਤੇ ਇੱਕ ਦਵਾਈ ਲੈਣੀ ਹੈ ਜੋਤ ਲਈ ਜਿਹੜੀ ਡਾਕਟਰ ਸਾਹਿਬ ਨੇ ਦੱਸੀ ਆ, ਤੇ ਇੱਕ ਸ਼ਾਇਦ ਨੂਨ ਲੈ ਕੇ ਜਾਣਾ ਸੀ ਲੱਸੀ ਵਾਲਾ ਯਾਰ।
ਉਹ ਤਾਂ ਮੇਰੇ ਹਿਸਾਬ ਨਾਲ ਮਿਲਣਾ ਹੀ ਨਹੀਂ।
ਹੂੰ ਉਹ ਪਰ ਨਹਿਰਾਂ ਤੇ ਖੜੇ ਹੁੰਦੇ ਆ, ਆਪਾਂ ਵੇਖ ਲਾਂਗੇ। ਚਲੋ ਜਾਂਦੇ ਆ ਕੀ।
ਇੱਕ ਉਹ ਕਰਨਾ ਹੈ ਆਪਾਂ ਕਾਰੀਗਰ ਕੋਲ ਜਾਣਾ।
ਚੱਲ ਪੁੱਤ ਉਧਰ ਨੂੰ ਆ ਜਾ। ਆਹ ਵਧੀਆ ਬਣਾਇਆ ਵੈਸੇ ਇਹਨਾਂ ਨੇ ਲੇਕ ਜਿਹੜਾ ਸਿਸਟਮ ਯਾਰ ਬਰਨਾਲੇ ਆਊਟਲੈਟ 'ਚ। ਕਿੱਧਰ ਜਾਣਾ? ਫੋਟੋ ਸ਼ੂਟ ਨਹੀਂ ਮੁੱਕ ਰਿਹਾ ਤਿੰਨਾਂ ਦਾ। ਇਧਰੋਂ ਤਕਦੀਰ ਮੈਨੂੰ ਕਹਿੰਦੀ ਕਹਿੰਦੀ ਲੇਕ ਤੇ ਲੈ ਕੇ ਚੱਲ, ਲੇਕ 'ਚ ਲੈ ਕੇ ਚੱਲ ਅੰਦਰ। ਨਹੀਂ ਪੁੱਤ, ਆਪਾਂ ਨਹੀਂ ਕਿਤੇ ਜਾਣਾ ਪਾਣੀ 'ਚ। ਹੂੰ ਕਿੱਥੇ ਜਾਣਾ ਪੁੱਤ? ਹੈਂ, ਕਿੱਥੇ ਜਾਣਾ?
ਉਹ ਕਲਾਇਆ ਉਹ ਭੇਜੂਗਾ ਕਲਾਇਆ।
ਚਟਰ ਪਟਰ ਉੱਤੇ
ਹਾਂ,
ਤੁਸੀਂ ਚੱਪਲ
ਲਿਖਿਆ ਸੀਗਾ
ਮੈਨੂੰ ਵੀਡੀਓ ਰੀਲਾਂ ਵੀ ਭੇਜ ਦਿਓ।
ਵੱਟ ਪੈਣਾ ਨੀ?
ਚੱਪਲ।
ਵੀਡੀਓ ਫਿਰ ਹੁਣ
ਲੋਕੀ ਪੱਗ ਵੱਟ ਭਰਾ ਹੁੰਦੇ, ਤੁਸੀਂ ਚੱਪਲ ਵੱਟ ਪੈਣਾ।
ਅਸੀਂ ਅਸੀਂ ਰਬੜ
ਨਹੀਂ, ਇਹਨੇ ਲੈ ਲਈ, ਮੈਂ ਦੇਤੀ।
ਲਿਆ ਕਰੀ ਉਹਦੇ ਜੋਤ ਗੇਟ ਡ੍ਰੌਪ ਕਰ ਦੋ।
ਬੈਂਡ ਵੱਟ ਪੈਣਾ, ਚੱਪਲ ਵੱਟ ਪੈਣਾ।
ਹਾਂ
ਇੱਕ ਚੀਜ਼ ਹੋਰ, ਉਹ ਮੇਰੀ ਗੱਲ ਸੁਣੋ, ਚਟਰ ਪਟਰ ਲਿਖਿਆ, ਚਟਰ ਪਟਰ ਖੋਲੇ ਮੂੰਹ ਕਾ ਸ਼ਟਰ। ਮੈਂ ਕਿਹਾ ਮੂੰਹ ਹਮੇਸ਼ਾ ਖਾਣੇ ਕੇ ਲਈ ਹੀ ਖੋਲਣਾ ਚਾਹੀਏ।
ਹਾਂ,
ਲਓ ਵੀਰੇ, ਕਰਿਓ ਮਹਿਕਦੀਪ, ਕਰਿਓ ਐਕਸੈਪਟ। ਆ ਜਾ।
ਵਿਚਾਰੀ ਜੋਤ ਕਿਵੇਂ ਢੋਈ ਹੁਣ?
ਠੀਕ ਆ, ਹੁਣ ਤਾਂ ਫਰਕ ਆ। ਸਵੇਰੇ ਤਾਂ ਬੜਾ ਬੁਰਾ ਹਾਲ ਸੀਗਾ, ਸਵੇਰੇ ਤਾਂ ਝਾੜੂ ਵੀ ਮਸਾਂ ਲਾਇਆ ਮੈਂ।
ਆਏ ਆ ਪ੍ਰਾਈਮ ਡਾਕਟਰ ਬਹੁਤ ਵਧੀਆ ਵੈਸੇ।
ਆਰਾਮ ਪਾਤਾ। ਪੀੜ ਤਾਂ ਬਹੁਤ ਹੋਈ ਅੱਜ, ਮੇਰੀਆਂ ਪਹਿਲਾਂ ਨਾਲੋਂ ਵੀ ਜ਼ਿਆਦਾ ਚੀਕਾਂ ਨਿਕਲੀਆਂ। ਪਿਛਲੀ ਵਾਰ ਤਾਂ ਨਹੀਂ ਮੈਂ ਇਦਾਂ ਕਿਹਾ ਸੀ ਵੀ ਮੇਰੇ ਪੀੜ ਹੁੰਦੀ ਆ, ਮੈਂ ਉੱਠ ਜਾਂਦੀ ਆ। ਅੱਜ ਤਾਂ ਮੇਰੇ ਬਾਹਲੀ ਨਜਾਇਜ਼ ਪੀੜ ਸੀ, ਸੋਜ ਸੀਗੀ, ਸੋਜ ਕਰਕੇ ਇੰਨੀ ਜ਼ਿਆਦਾ ਪੀੜ ਹੋਈ ਸੀ।
ਹੂੰ
ਉਹ ਕਹਿੰਦਾ ਪਹਿਲੇ ਨਾਲੋਂ ਵੀ ਜ਼ਿਆਦਾ ਕੰਮ ਖਰਾਬ ਹੋ ਗਿਆ ਡਿੱਗਣ ਨਾਲ।
ਚਲੋ ਹੁਣ ਗਾਂਹ ਤੋਂ ਧਿਆਨ ਰੱਖੋ, ਆਪਦਾ ਪਰਹੇਜ਼ ਰੱਖੋ।
ਟਾਈਮ ਅੱਜ ਉਹਨੇ ਇਦਾਂ ਆ ਵੀ ਅੱਜ ਉਹਨੇ ਇੰਨਾ ਜ਼ੋਰ ਲਾ ਕੇ ਨਹੀਂ ਮਲਿਆ ਕਿਉਂਕਿ ਸੋਜ ਪਈ ਹੋਈ ਸੀ। ਇੱਕ ਵਾਰੀ ਆਂਦਾ ਸੀ ਫੇਰ ਆ ਜਿਓ, ਉਦੇ ਫਿਰ ਚੰਗੀ ਤਰ੍ਹਾਂ ਮਾਲਿਸ਼ ਹੋ ਜੂਗੀ।
ਹੂੰ
ਅੱਜ ਕੇਰਾ ਉਹਨੇ ਬਾਈ ਨੇ, ਬਾਈ ਅੰਕਲ ਕੀ ਕਹਿ ਸਕਦੇ ਉਹਨਾਂ ਨਾਲ, ਕਿ ਡਾਕਟਰ ਸਾਹਿਬ ਨੇ ਕੇਰਾ ਤੁਰਨ ਜੋਗੇ ਕਰ ਦਿੱਤਾ। ਹੁਣ ਵੈਸੇ ਐ ਵੀ ਮੈਨੂੰ ਤਕਲੀਫ ਤਾਂ ਕੇਰਾ ਤਾਂ ਕੋਈ ਨਹੀਂ ਹੈਗੀ, ਕੁਛ ਦਵਾਈਆਂ ਦਵਾਈਆਂ ਵੀ ਲਈਆਂ ਹੋਈਆਂ ਆ ਤੇ ਬਾਕੀ ਕੱਲ੍ਹ ਨੂੰ ਪਤਾ ਲੱਗੂਗਾ ਸਵੇਰੇ ਉੱਠ ਕੇ ਕੀ ਰਿਜ਼ਲਟ ਹੈ। ਵੈਸੇ ਹਜੇ ਤੱਕ ਤਾਂ ਫਿਲਹਾਲ ਬਿਲਕੁਲ ਠੀਕ ਆ।
ਹੂੰ ਨਹੀਂ ਵੈਸੇ ਜਮਾ ਠੀਕ ਹੋ ਗਈ ਸੀ ਜੋਤ, ਇਹ ਤਾਂ ਥੋੜੀ ਜਿਹੀ ਬਸ ਆਪਦੀ ਮਾੜੀ ਮੋਟੀ ਹੈ ਨਾ, ਕੋਈ ਜਿਹੜੀ ਗੱਲ ਬਣਨੀ ਹੋਵੇ ਨਾ ਉਸ ਚੀਜ਼ ਕਰਕੇ। ਤੇ
ਹੁਣ ਅਸੀਂ ਕਰਨ ਲੱਗੇ ਆ ਦੁੱਧ ਦੁੱਧ ਤੱਤਾ, ਭਾਂਡੇ ਧੋਣੇ ਸੀਗੇ ਉਹ ਧੋਤੇ।
ਤੇ ਕਈ ਬਾਈ ਪੁੱਛੀ ਜਾਂਦੇ ਸੀ ਮੇਰੀ ਅੱਖ ਦੇ ਵਿੱਚ ਕੀ ਹੋ ਗਿਆ। ਅੱਖ ਦੇ ਵਿੱਚ ਯਾਰ ਮੇਰੇ ਕੀ ਬਣਿਆ, ਥੋੜ੍ਹੇ ਦਿਨ ਪਹਿਲਾਂ ਜਿਨ੍ਹਾਂ ਨੇ ਵਲੌਗ ਪਿਛਲੇ ਨਹੀਂ ਦੇਖੇ, ਪਹਿਲਾਂ ਜਾ ਕੇ ਪਲੀਜ਼ ਵਲੌਗ ਦੇਖ ਆਇਓ, ਕਿਉਂਕਿ ਮੇਰੀ ਜਿਹੜੀ ਅੱਖ ਆ ਨਾ ਉਹਦੇ ਵਿੱਚ ਪਤਾ ਨਹੀਂ ਤਾਂ ਮੱਛਰ ਵੜ ਕੇ ਨਿਕਲ ਗਿਆ ਸੀ, ਪਤਾ ਨਹੀਂ ਵੀ ਦਾਬ ਦੂਬ ਆ ਗਈ ਸੀਗੀ ਉਹਦੇ ਕਰਕੇ, ਕੋਈ ਹੁੰਦੀਆਂ ਆਪਣੇ ਖੂਨ ਦੀਆਂ ਜਿਹਨੂੰ ਕਹਿ ਸਕਦੇ ਹਾਂ, ਜਾਂ ਹਾਈ ਬੀ ਪੀ ਨਾਲ ਕਹਿੰਦੇ ਵੀ ਕਹਿ ਦਿੰਦੇ ਆ ਵੀ ਉਹ ਮਤਲਬ ਫੁੱਟ ਜਾਂਦੀਆਂ ਆ, ਅਤੇ ਉਹ ਅੱਖ 'ਚ ਮੇਰੇ ਦਾਗ ਆ ਗਿਆ ਸੀ ਸਾਰੇ ਖੂਨ ਦਾ। ਪਰ ਹੁਣ ਤਾਂ ਬਹੁਤ ਸਾਫ਼ ਹੋ ਗਿਆ, ਹੁਣ ਤਾਂ ਥੱਲੇ ਇਕੱਲੀ ਲਾਈਨ ਲਾਈਨ ਜਿਹੀ ਰਹਿ ਗਈ ਆ ਇੱਦਾਂ, ਅਤੇ ਥੱਲੇ ਥੱਲੇ ਲਾਈਨ ਜਿਹੀ ਰਹਿ ਗਈ, ਵਿਚਾਲੋਂ ਤਾਂ ਸਾਫ਼ ਹੋ ਗਿਆ, ਨਹੀਂ ਤਾਂ ਸਾਰੀ ਅੱਖ ਲਾਲ ਹੋਈ ਵੀ ਸੀਗੀ। ਸੋ ਇਹੀ ਗੱਲ ਸੀ, ਕੋਈ ਐਡੀ ਗੱਲਬਾਤ ਹੈ ਨਹੀਂ ਸੀਗੀ। ਅਤੇ ਬਾਕੀ ਬਈ ਅੱਜ ਸਾਰਾ ਦਿਨ ਵੈਸੇ ਸਾਨੂੰ ਉੱਥੇ ਹੀ ਲੱਗ ਗਿਆ, ਕਿਉਂਕਿ ਮਨਪ੍ਰੀਤ ਹੋਰਾਂ ਕੋਲ ਜਦੋਂ ਅਸੀਂ ਚੱਲ ਜਾਂਦੇ ਹਾਂ ਉੱਥੇ ਫਿਰ ਗੱਲਾਂ ਬਾਤਾਂ ਮਾਰੀ ਜਾਂਦੇ ਬੁਟੀਕ 'ਤੇ ਬੈਠੇ ਹੈ ਨਾ, ਅਤੇ ਸ਼ਾਮ ਨੂੰ ਫਿਰ ਆਊਟਲੈਟ ਚਲੇ ਗਏ, ਆਊਟਲੈਟ ਵੀਡੀਓ ਵੀਡੀਓ ਬਣਾਈ ਗਏ ਅਤੇ ਨਾਲ ਨਾਲ ਖਾਣ ਪੀਣ ਕੀਤਾ।
ਵੀਡੀਓ ਬਣਾਈਆਂ, ਦੇਖਿਓ ਇੰਸਟਾਗ੍ਰਾਮ ਤੇ।
ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਘਰ ਨੂੰ ਨਿਕਲੇ ਅਤੇ ਰਾਹ 'ਚ ਸਾਨੂੰ ਬਠਿੰਡੇ ਕੰਮ ਸੀ, ਤਕਦੀਰ ਦਾ ਲੈਣਾ ਸੀ ਦੁੱਧ ਅਤੇ ਇੱਕ ਜੋਤ ਦੀਆਂ ਲੈਣੀਆਂ ਸੀ ਗੋਲੀਆਂ, ਉਹ ਲੈ ਕੇ ਅਤੇ ਫਿਰ ਅਸੀਂ ਬਠਿੰਡਿਓਂ ਹੁਣ ਆਏ ਹਾਂ ਅਤੇ ਹੁਣ ਆ ਕੇ ਰੋਟੀ ਖਾਧੀ ਆ। ਤਕਦੀਰ ਤਾਂ ਸੌਂ ਗਈ। ਅਤੇ ਆਹ ਮਹਾਸ਼ੇ ਸਾਨੂੰ ਪਤਾ ਲੱਗਿਆ ਵੀ ਇਹ ਵੀ ਘਰੋਂ ਨਿਕਲੇ ਵੇ ਸੀਗੇ ਅਤੇ ਇਹ ਵੀ ਸਾਡੀ ਗੱਡੀ ਨੂੰ ਦੇਖ ਕੇ ਆਏ ਆ ਘਰੇ। ਅਤੇ ਚਲੋ ਫੇਰ ਵੀ ਆਪਾਂ ਕਹਿ ਸਕਦੇ ਵੀ ਸੰਗ ਮੰਨ ਲਈ ਵੀ ਦੇਖ ਕੇ ਗੱਡੀ ਨੂੰ ਆ ਗਿਆ ਘਰੇ, ਅਤੇ ਨਹੀਂ ਕਿੱਧਰ ਜਾਣਾ ਸੀਗਾ। ਹੈਂ ਹੁਣ ਕਿੱਧਰ ਜਾਣਾ?
ਅੱਧਾ ਸਮਾਨ ਤਾਂ ਸਾਡਾ ਗੱਡੀ 'ਚ ਹੀ ਰਹਿ ਰੂ ਜਾਂਦਾ, ਮੁੜ ਕੇ ਭਾਲਦੇ ਭੂਲਦੇ ਆਉਣੇ ਆ। ਪਹਿਲਾਂ ਅੰਦਰ ਫਰੋਲਦੇ ਆ। ਹੁਣ ਮੈਂ ਇੱਥੇ ਲੈਣ ਕੀ ਆਇਆ ਸੀ, ਮੈਂ ਹੀ ਭੁੱਲ ਗਿਆ, ਲੈ ਦਿਮਾਗ ਹੋ ਗਿਆ ਯਾਰ। ਰਾਤ ਨੂੰ ਜਮਾਂ ਬੰਦ ਹੋ ਜਾਂਦਾ ਇਹਦਾ ਮੀਟਰ ਮੂਟਰ, ਕੁਛ ਵੀ ਨਹੀਂ ਚੱਲਦਾ, ਕੋਈ ਲਾਈਟ ਹੀ ਨਹੀਂ ਆਉਂਦੀ। ਤੇ ਪਰ ਸਵੇਰ ਵੇਲੇ ਸਿਰਾ। ਅੱਜ ਨਾ ਹੱਥ ਗਰਮੀ ਪੈਣ ਲੱਗ ਗਈ ਤੜਕੇ, ਪੈਣ ਕੀ ਲੱਗੀ, ਗਰਮੀ ਸੀ ਥੋੜ੍ਹੀ ਜ਼ਿਆਦਾ ਅੱਜ ਯਾਰ। ਪਹਿਲਾਂ ਮੈਨੂੰ ਏਅਰਪੋਰਟ ਲੱਭ ਲੈਣ ਦਿਓ, ਫਿਰ ਮੈਂ ਤੁਹਾਡੇ ਨਾਲ ਗੱਲ ਦੱਸਦਾ। ਉਹ ਪਿਆ ਉਰੇ, ਠੀਕ ਹੈ। ਗੋਲੀਆਂ ਵੀ ਲਾ ਲਿਜਾਣੀਆਂ ਜੋਤ ਦੀਆਂ, ਗੱਡੀ 'ਚ ਹੀ ਪਈਆਂ ਹਜੇ। ਸਮਾਨ ਤਾਂ ਕਈ ਚੀਜ਼ਾਂ ਰਹਿ ਜਾਂਦੀਆਂ। ਲੈ ਬਾਪੂ ਦੀ ਦਵਾਈ ਜਿਹੜੀ ਅੱਖ ਵਾਲੀ ਲੈ ਕੇ ਆਂਦੀ ਹੈ, ਦੋ ਸੀਸੀਆਂ ਬਾਪੂ ਨੂੰ ਦਿੰਨੇ ਲਿਜਾ ਕੇ। ਪੰਜ ਹਜ਼ਾਰ ਦਾ ਆ ਗਿਆ। ਔਖਾ ਯਾਰ ਕੰਮ ਨਾ। ਆ ਤਕਦੀਰ ਨੇ ਦੇਖੋ ਖਲਾਰੇ ਗੱਡੀ 'ਚ, ਐਂ ਹੁੰਦਾ ਕਈ ਵਾਰੀ ਸਮਾਨ। ਤੇ ਮੈਂ ਤੁਹਾਨੂੰ ਦੱਸਦਾ, ਸਵੇਰੇ ਪੈ ਰਹੀ ਸੀ ਗਰਮੀ ਜ਼ਿਆਦਾ ਅੱਜ, ਤੇ ਮੈਂ ਪਹਿਲਾਂ ਸੋਚਿਆ ਯਾਰ ਬਹੁਤ ਗਰਮੀ ਯਾਰ, ਮੀਂਹ ਆ ਜੇ। ਫਿਰ ਮੈਂ ਸੋਚਿਆ ਯਾਰ ਆਪਣੇ ਸੋਲਰ ਲੱਗਿਆ, ਜੇ ਗਰਮੀ ਜ਼ਿਆਦਾ ਪਊਗੀ ਤਾਂ ਇਹ ਬਿਜਲੀ ਵੱਧ ਬਣਾਊਗਾ। ਜਦੋਂ ਮੈਂ ਆ ਕੇ ਦੇਖਿਆ ਇਹ ਤਿੰਨ ਹਜ਼ਾਰ ਵਾਟ 'ਤੇ ਚੱਲੀ ਜਾਵੇ, ਤਿੰਨ ਹਜ਼ਾਰ ਵਾਟ ਦੀ ਮਤਲਬ ਕਪੈਸਿਟੀ ਕੱਢੀ ਜਾਵੇ, ਕਿੱਥੇ ਦੋ ਹਜ਼ਾਰ ਕੱਢਦਾ ਹੈ। ਮੈਂ ਕਿਹਾ ਵੀ ਅੱਜ ਤਾਂ ਚਿੱਬ ਕੱਢਤੇ ਨੇ, ਪਰ ਅੱਜ ਮੈਂ ਯੂਨਿਟਾਂ ਦੇਖਣੀਆਂ ਸੀ, ਪਰ ਅੱਜ ਲੇਟ ਹੋ ਗਏ ਆਪਾਂ। ਬਾਹਰ ਚ ਵੱਜਣਾ ਸੀ ਓਏ। ਬਾਪੂ ਨੂੰ ਦੇਈਏ ਉਹਦੀ ਦਵਾਈ। ਆ ਲਓ।
ਦਵਾਈ ਹੈ।
ਹਾਂ, ਦੋ ਸੀਸੀਆਂ ਉਹ ਜਗਤਾਰ ਨੂੰ ਦੇਣੀ ਹੈ। ਚੱਲ ਫੇਰ ਜਾਣਾ ਹੋਏ ਤਾਂ ਉੱਦੇ ਲਿਆ ਦਿਆਂਗੇ। ਆਹੋ।
ਨਹੀਂ, ਹੁਣ ਜਾਣਾ ਪਊਗਾ।
ਵੀਰਾ ਦਾ ਸੌਂ ਗਿਆ ਬਾਈ। ਤੇ ਚਲੋ ਆਪਾਂ ਵੀ ਮਿਲਦੇ ਆ ਨਵੇਂ ਵਲੌਗ ਦੇ ਨਾਲ। ਇਹ ਵਲੌਗ ਥੋੜ੍ਹਾ ਜਿਹਾ ਛੋਟਾ ਹੋ ਸਕਦਾ ਹੈ। ਤੇ ਅੱਜ ਅਸਲ ਦੇ ਵਿੱਚ ਨਾ ਕੀ ਗੱਲ ਬਣੀ, ਆਊਟਲੈਟ ਜਾ ਕੇ ਤਕਦੀਰ ਤੰਗ ਬਹੁਤ ਕਰਨ ਲੱਗੀ ਤੇ ਸਾਨੂੰ ਫਿਰ ਵਲੌਗ ਵਲੂਗ ਦਾ ਨਹੀਂ ਹੁੰਦਾ, ਸਾਨੂੰ ਫਿਰ ਐਂ ਹੋ ਜਾਂਦਾ ਵੀ ਤਕਦੀਰ ਨੂੰ ਦੇਖੀਏ ਹੈ ਨਾ, ਕਿਉਂਕਿ ਤਕਦੀਰ ਜਦੋਂ ਚੌੜ ਪੈ ਜਾਂਦੀ ਜਾਂ ਖੇਡ ਲੱਗ ਜਾਂਦੀ ਜਾਂ ਮੰਨ ਲਓ ਰਿਹਾੜ ਕਰਨ ਲੱਗ ਜਾਂਦੀ ਨਾ, ਫਿਰ ਔਖਾ ਹੋ ਜਾਂਦਾ, ਫਿਰ ਉਦੋਂ ਸ਼ੂਟ ਨਹੀਂ ਕਰਨ ਦਿੰਦੀ ਕੁਛ ਵੀ। ਤੇ ਚਲੋ ਆਪਾਂ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ ਵਲੌਗ ਕਿੱਦਾਂ ਲੱਗਿਆ। ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਕੱਲ੍ਹ ਨੂੰ ਸ਼ਾਇਦ ਆਪਣੇ ਮਿਸਤਰੀ ਆਵੇ, ਬਾਕੀ ਹਜੇ ਪਤਾ ਨਹੀਂ ਗਾ। ਤੇ
ਨਾਲੇ ਵੀ ਤੁਸੀਂ ਕਿਹਾ ਸ਼ਾਇਦ ਆਵੇ ਨਾ ਸ਼ਾਇਦ।
ਹਾਂ, ਕੱਚਾ ਪੱਕਾ ਜਿਹਾ, ਬਾਕੀ ਕੱਲ੍ਹ ਨੂੰ ਹੀ ਪਤਾ ਲੱਗੂਗਾ ਦਿਨ ਚੜ੍ਹੇ ਤੋਂ। ਸੋ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਬਾਏ ਬਾਏ ਜੀ, ਗੁੱਡ।
ਓ ਆ ਕੇ ਦੋ।
ਕੀ ਸੀਗਾ? ਮਿਲਦੇ ਹਾਂ ਜੀ ਨਵੇਂ ਵਲੌਗ ਦੇ ਨਾਲ। Bye bye, good night.
ਆਪ ਹੀ ਐਂਡ ਉਂਡ ਕਰ ਦਿੰਦਾ, ਰੋਜ਼ ਦਾ ਹੀ ਇਹਦਾ ਕੰਮ ਆ। ਮੈਂ ਕੋਈ ਗੱਲਬਾਤ ਕਰਨੀ ਹੁੰਦੀ ਆ, ਆਖੇ ਗੁੱਡ ਨਾਈਟ, ਪਤਾ ਨਹੀਂ ਕੀ ਕਰ ਗਿਆ ਮਹਿਕਦੀਪ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ, ਅੱਜ ਆਪਾਂ ਗਏ ਸੀ ਮਨਪ੍ਰੀਤ ਹੁਣਾਂ ਦੇ, ਤੇ ਅੱਗੇ ਵੀ ਇੱਕ ਦੋ ਵਾਰੀ ਇੱਦਾਂ ਹੋਇਆ, ਮੈਂ ਜਦੋਂ ਮਨਪ੍ਰੀਤ ਦੇ ਕੋਲ ਜਾਂਦੀ ਹਾਂ ਤਾਂ ਮਨਪ੍ਰੀਤ ਨੂੰ ਉੱਦੇ ਔਡਰ ਤਾਂ ਉਹਨੂੰ ਉੱਦਾਂ ਵੀ ਬਹੁਤ ਜ਼ਿਆਦਾ ਆਉਂਦੇ ਆ, ਬਟ ਜਦੋਂ ਮੈਂ ਜਾਂਦੀ ਹਾਂ ਉਦੋਂ ਆਟਾ ਕੰਮ 'ਤੇ ਇੰਨਾ ਜ਼ਿਆਦਾ ਬਿਜ਼ੀ ਹੋ ਜਾਂਦੀ, ਔਡਰ 'ਤੇ ਔਡਰ ਆਉਂਦੇ ਰਹਿੰਦੇ। ਅੱਜ ਮੈਨੂੰ ਕਹਿੰਦੀ ਤੂੰ ਮੇਰੇ ਲਈ ਬਹੁਤ ਲੱਕੀ ਆ, ਤੂੰ ਆ ਜਿਆ ਕਰ ਜੋ ਤੇ ਜਦੋਂ ਤੂੰ ਆਉਂਦੀ ਆ ਮੈਨੂੰ ਬਹੁਤ ਜ਼ਿਆਦਾ ਔਡਰ ਆਉਂਦੇ ਹੁੰਦੇ ਆ। ਤੇ ਇਸ ਕਰਕੇ ਮੈਂ ਕਿਹਾ ਮਨਪ੍ਰੀਤ ਕੋਈ ਗੱਲ ਨਹੀਂ, ਮੈਂ ਰੋਜ਼ ਗੇੜਾ ਰੱਖਿਆ ਕਰੂੰਗੀ, ਤੈਨੂੰ ਕੰਮ ਆਉਣਾ ਚਾਹੀਦਾ, ਮੈਨੂੰ ਭਾਵੇਂ ਰੋਜ਼ ਬੁਲਾ ਲਿਆ ਕਰ, ਕੋਈ ਚੱਕਰ ਨਹੀਂ। ਤੇ ਬਾਕੀ ਉਹਨੇ ਮੈਨੂੰ ਅੱਜ ਇਹ ਕੰਪਲੀਮੈਂਟ ਦਿੱਤਾ ਤੇ ਮੈਨੂੰ ਵਧੀਆ ਲੱਗਾ। ਇੱਕ ਦਿਨ ਮੈਨੂੰ ਬਾਪੂ ਨੇ ਵੀ ਦਿੱਤਾ ਸੀ ਮਹਿਕਦੀਪ, ਉਹ ਵਾਲੇ ਬਾਪੂ ਨੇ, ਇਹ ਪਤਾ ਨਹੀਂ ਕਿੱਥੇ ਚੱਲੇ ਸੀਗੇ, ਕੋਈ ਤਰੀਕ ਤਰੂਕ ਤੇ ਚੱਲੇ ਸੀ, ਪਾਪਾ ਸੀਗੇ, ਬਾਪੂ ਸੀ ਤੇ ਖੁਸ਼ ਸੀਗਾ। ਤੇ ਮੈਂ ਇੱਧਰੋਂ ਜਾਂਦੀ ਸੀਗੀ ਤੇ ਮੈਂ ਊਂ ਹੀ ਚੌੜ ਕਰਨ ਲੱਗ ਪਈ, ਮੈਨੂੰ ਆਦਤ ਹੈ ਮੈਂ ਊਂ ਹੀ ਚੌੜ ਕਰਦੀ ਰਹਿੰਦੀ ਹਾਂ, ਬਾਪੂ ਨਾਲ ਖੁਸ਼ ਨਾ ਹੈ ਨਾ, ਤੇ ਮੈਂ ਉੱਦਾਂ ਹੀ ਚੌੜ ਕਰਨ ਲੱਗ ਪਈ ਤੇ ਬਾਪੂ ਮੈਂ ਇੱਦਾਂ ਕਰਕੇ ਸਲੂਟ ਮਾਰਿਆ ਬਾਪੂ ਨੂੰ, ਬਾਪੂ ਨੇ ਵੀ ਗੱਡੀ 'ਚੋਂ ਐਂ ਕਰਕੇ ਸਲੂਟ ਮਾਰਿਆ। ਕਿ ਜਿਹੜਾ ਇਹ ਕੰਮ ਕਰਨ ਗਿਆ ਸੀ ਉੱਦੇ ਦੋ ਤਿੰਨ ਕੰਮ ਸੀ ਇਹਨਾਂ ਨੂੰ, ਉਹ ਸਾਰੇ ਕੰਮ ਬਣ ਗਏ। ਤੇ ਬਾਪੂ ਘਰੇ ਆ ਕੇ ਉੱਧਰ ਗੱਗੂ ਹੁਣਾਂ ਨੂੰ ਕਹਿਣ ਲੱਗ ਪਿਆ, ਜੋਤ ਮੱਥੇ ਲੱਗੀ ਸੀ ਅੱਜ, ਸਾਰੇ ਕੰਮ ਸਾਡੇ ਸੈੱਟ ਹੋ ਗਏ ਅੱਜ, ਵਧੀਆ ਇੱਦਾਂ। ਮਤਲਬ ਪਤਾ ਨਹੀਂ ਇਹ ਚੀਜ਼ਾਂ ਹੁੰਦੀਆਂ ਕਿ ਨਹੀਂ ਹੁੰਦੀਆਂ, ਬਟ ਜਦੋਂ ਬਾਪੂ ਮੈਨੂੰ ਗੱਗੂ ਹੁਣਾਂ ਨੇ ਇਹ ਗੱਲ ਦੱਸੀ ਤਾਂ ਮੈਨੂੰ ਬਹੁਤ ਵਧੀਆ ਫੀਲ ਹੋਇਆ। ਮਤਲਬ ਆਪਣੇ ਆਪ ਨੂੰ ਇੱਦਾਂ ਐਜ਼ ਅ ਕੰਪਲੀਮੈਂਟ ਲਿਆ ਇਹਨੂੰ ਮੈਂ, ਤੇ ਮੈਨੂੰ ਕੰਪਲੀਮੈਂਟ ਦਿੱਤਾ ਬਾਪੂ ਨੇ ਕਿ ਜੇ ਜਿਹੜਾ ਕੰਮ ਅਸੀਂ ਕਰਨ ਗਏ ਸੀਗੇ। ਤੇ ਮੇਰੇ ਡੈਡੀ ਵੀ ਇੱਦਾਂ ਮੈਨੂੰ ਕਹਿੰਦੇ ਹੁੰਦੇ ਆ, ਜਦੋਂ ਅਸੀਂ ਜਾਈਦਾ ਆ ਮੰਡੀ ਜਾਈਦਾ ਤਾਂ ਡੈਡੀ ਨੂੰ ਰੋਜ਼ ਡੇਲੀ ਵਾਂਗੂ ਕੰਮ ਆਉਂਦਾ, ਤੇ ਮੇਰਾ ਬਾਪੂ ਵੀ ਮੈਨੂੰ ਆਂਹਦਾ ਹੁੰਦਾ ਵੀ ਜਦੋਂ ਦੀ ਤੂੰ ਗਈ ਆ ਸਾਡਾ ਸਾਰਾ ਕੁਛ ਹੀ ਲੈ ਗਈ ਨਾਲ, ਵੀ ਮਤਲਬ ਜਦੋਂ ਤੂੰ ਹੁੰਦੀ ਸੀ ਉਦੋਂ ਸਾਡੇ ਕੋਲ ਬਹੁਤ ਸਾਰੇ ਪੈਸੇ ਵੀ ਹੁੰਦੇ ਸੀ, ਕੰਮ ਵੀ ਹੁੰਦਾ ਸੀਗਾ। ਤੇ ਪਤਾ ਨਹੀਂ ਕਿਉਂ ਇੱਦਾਂ ਹੁੰਦਾ ਆ, ਲੋਕ ਜਿਹੜੇ ਸਮਝਣ ਵਾਲੇ ਉਹ ਸਮਝਦੇ ਵੀ ਆ, ਜਿਹੜੀਆਂ ਧੀਆਂ ਹੁੰਦੀਆਂ ਆ ਉਹਨਾਂ ਦੇ ਨਾਲ ਹੀ ਘਰ ਹੁੰਦਾ ਆ। ਜਿੱਦਾਂ ਹੁਣ ਕ ਤਕਦੀਰ ਆ, ਅਸੀਂ ਇਹਨੂੰ ਕਹਿੰਦੇ ਰਹਿੰਦੇ ਵੀ ਤਕਦੀਰ ਦੀ ਕਿਸਮਤ ਆ ਸਾਡੇ ਨਾਲ, ਜਾਂ ਅਸੀਂ ਕੋਈ ਵੀ ਕੰਮ ਕਰਨਾ ਹੁੰਦਾ, ਕੁਛ ਵੀ ਲੈਣਾ ਹੁੰਦਾ ਆ, ਤਾਂ ਅਸੀਂ ਇਹ ਕਹਿ ਦਿੰਦੇ ਵੀ ਤਕਦੀਰ ਦੀ ਕਿਸਮਤ ਆ। ਸ਼ਾਇਦ ਮੇਰੇ ਮਾਂ ਬਾਪ ਲਈ ਵੀ ਮੈਂ ਉਹਨਾਂ ਦੀ ਕਿਸਮਤ ਹੋਵਾਂ ਹੈ ਨਾ। ਤੇ ਮੇਰੇ ਡੈਡੀ ਅਕਸਰ ਮੈਨੂੰ ਕਹਿ ਦਿੰਦੇ ਆ ਵੀ ਜਦੋਂ ਤੂੰ ਆ ਜਾਂਦੀ ਆ ਸਾਡੇ ਘਰੇ ਰੌਣਕ ਆ ਜਾਂਦੀ ਆ, ਸਾਨੂੰ ਕੰਮ ਕਾਰ ਵੀ ਬਹੁਤ ਆਉਂਦਾ ਆ, ਤੇ ਜਦੋਂ ਤੂੰ ਚੱਲ ਜਾਂਦੀ ਆ ਅਸੀਂ ਫੇਰ ਉਵੇਂ ਵਿਹਲੇ ਹੋ ਜਾਂਦੇ ਆ। ਤੇ ਪਤਾ ਨਹੀਂ ਕੀ ਇਹ ਚੀਜ਼ਾਂ ਹੁੰਦੀਆਂ ਕਿ ਨਹੀਂ ਹੁੰਦੀਆਂ, ਬਟ ਮਾਂ ਬਾਪ ਲਈ ਤਾਂ ਹਰ ਇੱਕ ਧੀ ਜਾਂ ਹਰ ਇੱਕ ਉਹਦੇ ਲਈ ਬੱਚਾ ਜਿਹੜਾ ਹੁੰਦਾ ਆ ਉਹ ਲੱਕੀ ਹੁੰਦਾ ਆ। ਪਰ ਮੈਨੂੰ ਇਹ ਕੰਪਲੀਮੈਂਟ ਅੱਜ ਮਨਪ੍ਰੀਤ ਵੱਲੋਂ ਵੀ ਮਿਲਿਆ, ਬਾਪੂ ਵੱਲੋਂ ਵੀ ਮਿਲਿਆ ਤੇ ਡੈਡੀ ਵੱਲੋਂ ਤਾਂ ਅਕਸਰ ਮਿਲਦਾ ਰਹਿੰਦਾ ਆ। ਤੇ ਇੱਦਾਂ ਤਕਦੀਰ ਨੂੰ ਕਹਿੰਦੇ ਹੁੰਦੇ ਆ, ਮੇਰੀ ਮਾਸੀ ਆ ਉੱਧਰ ਜਿਹੜੇ, ਉਹ ਵੀ ਕਹਿੰਦੇ ਜਦੋਂ ਦੀ ਤਕਦੀਰ ਹੋਈ ਆ ਸਾਡੇ ਬਹੁਤ ਸਾਰੇ ਕੰਮ ਬਣਦੇ ਆ। ਸਾ ਉੱਧਰੋਂ ਮੇਰੇ ਮਾਮੀ ਹੁਣੇ ਵੀ ਕਹਿੰਦੇ ਹੁੰਦੇ ਆ, ਜਦੋਂ ਤਕਦੀਰ ਹੋਈ ਸੀ ਉਦੋਂ ਮਾਮੀ ਹੁਣਾਂ ਨੇ ਏ ਸੀ ਲਵਾਇਆ ਸੀ, ਹੁਣ ਤਕਦੀਰ ਦਾ ਬਰਥਡੇ ਸੀ, ਮਾਮੀ ਹੁਣਾਂ ਨੇ ਸਕੂਟੀ ਲਈ। ਮਾਸੀ ਮੇਰੀ ਕੇ ਪਹਿਲਾਂ ਨੀਚੇ ਇੱਕ ਕਮਰਾ ਹੁੰਦਾ ਸੀ ਤੇ ਉਹ ਇੱਦਾਂ ਕਹਿੰਦੇ ਹੁੰਦੇ ਵੀ ਜਦੋਂ ਦੀ ਤਕਦੀਰ ਆਉਣ ਲੱਗੀ ਸਾਡੇ ਭਾਗ ਖੁੱਲ੍ਹ ਗਏ, ਸਾਡੇ ਉੱਪਰ ਵੀ ਕਮਰੇ ਪੈ ਗਏ, ਹੋਰ ਵੀ ਚੀਜ਼ਾਂ 'ਚ ਬਹੁਤ ਬਰਕਤ ਹੁੰਦੀ ਆ। ਸੋ ਧੀਆਂ ਹਮੇਸ਼ਾ ਬਰਕਤ ਲੈ ਕੇ ਆਉਂਦੀਆਂ ਹੁੰਦੀਆਂ ਤੇ ਬਸ ਇਹੀ ਆ, ਹਰੇਕ ਦੀ ਧੀ ਦੀ ਕਿਸਮਤ ਲੱਕੀ ਹੋਣੀ ਚਾਹੀਦੀ ਆ, ਵਿਆਹ ਤੋਂ ਪਹਿਲਾਂ ਵੀ ਤੇ ਵਿਆਹ ਤੋਂ ਬਾਅਦ ਵੀ। ਜਿੱਥੋਂ ਆਈ ਆ ਉੱਥੇ ਵੀ ਬਰਕਤ ਹੁੰਦੀ ਹੈ ਤੇ ਜਿੱਥੇ ਜਾਵੇ ਉੱਥੇ ਵੀ ਬਰਕਤ ਹੋਵੇ। ਤੇ ਹੁਣ ਮਹਿਕਦੀਪ ਮੈਨੂੰ ਦੇਣ ਲੱਗੇ ਆ ਦਵਾਈ, ਕਿਉਂਕਿ ਮੈਂ ਗੋਲੀਆਂ ਖਾਣੀਆਂ ਇਹ ਵਾਲੀਆਂ ਜਿਹੜੀਆਂ ਉਹਨਾਂ ਨੇ ਡਾਕਟਰ ਨੇ ਦਿੱਤੀਆਂ ਸੀ। ਇੱਕ ਮਹਿਕਦੀਪ ਨੇ ਮੈਡੀਸਨ ਸ਼ਾਇਦ ਡਾਕਟਰ ਨੇ ਲਿਖੀ ਸੀ, ਉਹ ਵਾਲੀ ਲੈਣੀ ਸੀ, ਪਰ ਉਹ ਤਾਂ ਕਿਹਾ ਸੀਗਾ ਵੀ ਅਖੇ ਦੋ ਦਿਨਾਂ ਬਾਅਦ ਸ਼ੁਰੂ ਕਰਨੀ ਆ, ਤੇ ਆਹ ਦੋ ਗੋਲੀਆਂ ਜਿਹੜੀਆਂ ਦਿੱਤੀਆਂ ਆਪਾਂ ਨੂੰ, ਇਹ ਮੇਰੀ ਅਣਗਹਿਲੀ ਕਾਰਨ ਹੀ ਹੋਇਆ।
ਹੂੰ।
ਮੈਂ ਉੱਧਰ ਟੇਬਲ ਨਹੀਂ ਦੇਖਿਆ, ਪਤਾ ਨਹੀਂ ਜਿਹੜੀ ਚੀਜ਼ ਬਣਨੀ ਹੁੰਦੀ ਆ, ਹੋਣੀ ਹੁੰਦੀ ਆ, ਉਹ ਹੋਈ ਆ, ਤੇ ਮੈਂ ਥੜੰਮ ਦੇਣੀ ਥੱਲੇ ਡਿੱਗੀ ਤੇ ਬਹੁਤ ਜ਼ਿਆਦਾ ਪੇਨ ਸੀਗੀ ਅੱਜ। ਜਦੋਂ ਉਹਨਾਂ ਨੇ ਮਤਲਬ ਜਦੋਂ ਟਰੀਟਮੈਂਟ ਕਰਦੇ ਸੀ ਤਾਂ ਮੈਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਸੀ, ਬਟ ਹੌਲੀ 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 ਜਿਹੜੀ ਉਹ ਤਕਲੀਫ ਘੱਟ ਗਈ ਤੇ ਹੁਣ ਮੈਂ ਬਿਲਕੁਲ ਠੀਕ ਆ। ਸੋ ਕੱਲ੍ਹ ਤੋਂ ਆਪਾਂ ਫੇਰ, ਕੱਲ੍ਹ ਨੂੰ ਮਿਸਤਰੀ ਆ ਗਿਆ ਤਾਂ ਕੱਲ੍ਹ ਨੂੰ ਆਪਾਂ ਕੰਮ ਕਾਰ ਜਿਹੜੇ ਆ ਕਰਨੇ ਆ, ਕਿਉਂਕਿ ਜਦੋਂ ਮਿਸਤਰੀ ਆਉਂਦੇ ਆ ਤਾਂ ਆਪਾਂ ਰੋਟੀ ਪਾਣੀ ਕਰਨਾ ਹੁੰਦਾ।
ਚੱਲ ਗੋਲੀਆਂ ਲੈ ਲਾ।
ਗੋਲੀਆਂ ਲੈ ਲਵਾਂ ਮੈਂ ਇੱਕ ਇੱਕ ਗੋਲੀਆਂ। ਇੱਦਾਂ ਦੱਸਿਓ ਕਮੈਂਟ ਕਰਕੇ ਵੀ ਇਕੱਠੀਆਂ ਗੋਲੀਆਂ ਕੌਣ ਲੈਂਦਾ? ਮੈਂ ਤਾਂ ਇੱਕ ਇੱਕ ਕਰਕੇ ਲੈਂਦੀ ਹਾਂ। ਜੇ ਡਾਕਟਰ ਵੀ, ਮੈਨੂੰ ਡਾਕਟਰ ਨੇ ਗੋਲੀਆਂ ਦਿੱਤੀਆਂ ਉਹਨਾਂ ਨੇ, ਡਾਕਟਰ ਚੇਮਨ ਨੇ, ਤੇ ਮੈਂ ਇੱਕ ਇੱਕ ਕਰਕੇ ਖਾਣ ਲੱਗ ਪਈ। ਕਹਿੰਦੇ ਤੂੰ ਜਵਾਕਾਂ ਵਾਂਗੂ ਕਾਹਤੇ ਗੋਲੀਆਂ ਖਾਂਦੀ? ਮੈਂ ਕਿਹਾ ਮੈਂ ਤਾਂ ਗੋਲੀਆਂ ਤੋਂ ਬਹੁਤ ਚੱਲਦੀ ਹਾਂ, ਮੈਨੂੰ ਬਹੁਤ ਨਫ਼ਰਤ ਆ। ਮੈਂ ਬਹੁਤ ਘੱਟ ਗੋਲੀ, ਮੇਰਾ ਸਿਰ ਫਟ ਜਾਵੇ ਜਦੋਂ ਐਨ ਐਂਡ ਤੇ ਕਤਾਰ ਤੇ ਆ ਜਾਂਦਾ ਵੀ ਹੁਣ ਨਾੜੀ ਫਟ ਜਾਣੀ, ਫੇਰ ਗੋਲੀ ਲੈਂਦੀ, ਨਹੀਂ ਤਾਂ ਮੈਂ ਬਹੁਤ ਪਰਹੇਜ਼ ਕਰਦੀ ਹਾਂ ਗੋਲੀਆਂ ਤੋਂ।
ਲੈ ਫੜ। ਮਸਾਂ ਚੁੱਪ ਕਰਾਈ ਆ।
ਸ਼ੀਸ਼ੇ ਦਾ ਹਾਲ ਦੇਖੀ ਤਕਦੀਰ ਦੇ ਥੱਲੇ
ਹੂੰ, ਹੱਥ ਲਾ ਲਾ ਕੇ ਨਾ।
ਹੱਥ ਲਾ ਕੇ, ਕੋਲਗੇਟ ਲਾ ਲਾ ਕੇ।
ਚਲੋ ਜੀ, ਮਿਲਦੇ ਆ ਨਵੇਂ ਬਲੌਗ ਦੇ ਨਾਲ। Bye bye, good night.
ਹੁਣ ਵੀ ਇਕੱਲੇ ਨੇ ਕਰ ਲਿਆ, ਮੈਨੂੰ ਨਹੀਂ ਇਨਵੋਲਵ ਕੀਤਾ। ਬਾਏ ਬਾਏ, ਗੁੱਡ ਨਾਈਟ ਮੈਂ ਕਰੂੰਗੀ ਅੱਗੇ।
ਗੋਲੀਆਂ।